ਬਹੁਤ ਵੱਡੀ ਖਬਰ ਹੈ ਜਿਵੇਂ ਕਿ ਬਠਿੰਡਾ ਦੇ ਵਿੱਚ ਬਠਿੰਡੇ ਦੀ ਐਸਐਸਪੀ ਨੇ ਪਰਥੂ ਬਾ ਦਿੱਤਾ ਅੱਜ ਤੁਹਾਨੂੰ ਮੈਂ ਇਹ ਇੱਕ ਵੀਡੀਓ ਦਿਖਾਉਣ ਜਾ ਰਿਹਾ ਯਾਨੀ ਨਰਿੰਦਰਦੀਪ ਨੂੰ ਲੈ ਕੇ ਪਿਛਲੇ ਕਈ ਦਿਨਾਂ ਦੇ ਵਿੱਚ ਬਹੁਤ ਵੱਡਾ ਸੰਘਰਸ਼ ਲੜ ਰਹੀ ਸੀ ਪੰਜਾਬ ਦੀ ਜਨਤਾ ਔਰ ਦੂਜੇ ਪਾਸੇ ਇੱਕ ਹੋਰ ਨੌਜਵਾਨ ਦੇ ਨਾਲ ਇੱਕ ਐਸਐਚਓ ਦੀ ਝੜਪ ਹੋ ਜਾਂਦੀ ਤਾਂ ਉਹਨੇ ਨੇ ਅੱਗੋਂ ਕਿਹਾ ਕਿ ਜੇਕਰ ਤੁਸੀਂ ਨਸ਼ਿਆਂ ਦੇ ਵਿਰੁੱਧ ਬੋਲੋਗੇ ਤਾਂ ਅਸੀਂ ਤੁਹਾਡੀਆਂ ਲੱਤਾਂ ਬਹਾ ਤੋੜ ਦੇਾਂਗੇ ਜਿਹੜਾ ਕਿ ਇੱਕ ਨੌਜਵਾਨ ਪਹਿਲਾਂ ਵੀ ਤੋੜਿਆ ਪਿਆ ਹਸਪੀਟਲ ਦੇ ਵਿੱਚ ਉਹਨਾਂ ਦੇ ਹੀ ਕਨਾਲ ਦੇ ਮੁੰਡੇ ਨੂੰ ਧਮਕੀ ਦਿੱਤੀ ਜਾਂਦੀ ਹੈ ਜਿਹਦੇ ਕਾਰਨ ਐਸਐਸਪੀ ਬਠਿੰਡਾ ਤੱਕ ਇਹ ਗੱਲ ਪਹੁੰਚਦੀ ਆ ਤਾਂ ਫਿਰ ਐਸਐਸਪੀ ਬਠਿੰਡਾ ਬਣੀਓ ਉਹਨਾਂ ਸਾਰੇ ਹੀ ਅਫਸਰਾਂ ਨੂੰ ਟੰਗਿਆ ਜਾਂਦਾ ਤਾਂ ਇਹਦਾ ਤੁਹਾਨੂੰ ਇੱਕ ਵਾਰ ਜੀ ਵੀਡੀਓ ਦਿਖਾਉਂਗਾ ਕਿ ਬਠਿੰਡੇ ਦੀ ਐਸਐਸਪੀ ਨੇ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਇਹਨਾਂ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਤੇ ਜਿਨ੍ਹਾਂ ਨੇ ਪੰਜਾਬ ਦੇ ਸਾਰੇ ਲੋਕਾਂ ਨੂੰ ਸਤਾ ਲਿਆ ਯਾਨੀ ਨਰੇਂਦਰਦੀਪ ਨੂੰ ਵੀ ਲੈ ਕੇ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ ਉਹਨੂੰ ਵੀ ਇਨਸਾਫ ਨਹੀਂ ਮਿਲ ਰਿਹਾ ਸੀ ਸੀਆਈ ਸਟਾਫ ਦੇ ਕਈ ਮੈਂਬਰ ਔਰ ਦੂਜੇ ਪਾਸੇ ਇੱਕ ਐਸਐਚਓ ਜਿਨ੍ਹਾਂ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਐਸਐਸਪੀ ਬਠਿੰਡਾ ਬਣੀਓ ਵੱਡਾ ਐਕਸ਼ਨ ਹੋ ਗਿਆ ਤਾਂ ਅੱਜ ਤੁਹਾਨੂੰ ਮੈਂ ਇਹ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਦੇ ਵਿੱਚ ਤੁਸੀਂ ਸੁਣੋਗੇ ਕਿ ਇੱਕ ਐਸਐਚਓ ਨੇ ਕਿਵੇਂ ਧਮਕੀ ਦਿੱਤੀ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਿਵੇਂ ਪੱਟਾ ਫਿਰਦਾ ਦੇਖੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਨਰਿੰਦਰ ਦੀਪ ਨੂੰ ਲੈ ਕੇ ਹੈ ਕਿਉਂਕਿ ਨਰਿੰਦਰ ਦੀਪ ਨੂੰ ਲੈ ਕੇ ਵੀ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ ਹੈ SSP ਬਠਿੰਡਾ ਨੇ ਇੱਕ ਆਪਣੀ ਇਮਾਨਦਾਰੀ ਨਿਮਾਉਂਦੇ ਹੋਇਆ ਇੱਕ ਬਹੁਤ ਵੱਡੇ ਐਕਸ਼ਨ ਮੋਰ ਦੇ ਵਿੱਚ ਆ ਗਏ ਨੇ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਪਟਾ ਫੇਰ ਦਿੱਤਾ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਇਹ ਬਹੁਤ ਵੱਡਾ ਕਾਹਨ ਕਰਨ ਜਾ ਰਹੇ ਸੀ ਹਾਲੇ ਇੱਕ ਹੋਰ ਅੰਜਾਮ ਦੇਣ ਜਾ ਰਿਹਾ ਸੀ ਜਿਹੜਾ ਕਿ ਐਸਐਚਓ ਉਹਦੇ ਵੀ ਰਗੜਾ ਲੱਗ ਗਿਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਬਠਿੰਡਾ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ ਦੱਸਦੀ ਹੈ ਕਿ ਐਸਐਚਓ ਦੇ ਖਿਲਾਫ ਇਹ ਐਕਸ਼ਨ ਜਿਹੜਾ ਲਿਆ ਗਿਆ ਤਾਂ ਧਮਕਾਉਣ ਦਾ ਮਾਮਲਾ ਦੱਸਿਆ ਜਾ ਰਿਹਾ ਜਿਸ ਵਿੱਚ ਦੱਸਿਆ ਜਾ ਰਿਹਾ ਇੱਕ ਨੌਜਵਾਨ ਦੇ ਵੱਲੋਂ ਵੀਡੀਓ ਬਣਾ ਕੇ ਕਿ ਉਸ ਨੂੰ ਐਸਐਚਓ ਦੇ ਵੱਲੋਂ ਧਮਕਾਇਆ ਗਿਆ ਸਾਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਆ ਤਾਂ ਦਰਅਸਲ ਇੱਕ ਨੌਜਵਾਨ ਦੇ ਵੱਲੋਂ ਪਿਤੀ ਸ਼ਾਮ ਇੱਕ ਵੀਡੀਓ ਬਣਾਈ ਜਾਂਦੀ ਹੈ ਜਿਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਜਾਂਦਾ ਹੈ ਤੇ ਨੌਜਵਾਨ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਲਗਾਏ ਜਾਂਦੇ ਨੇ ਉਸ ਵੱਲੋਂ ਕਿਹਾ ਜਾਂਦਾ ਕਿ ਉਸਦੇ ਪਿੰਡ ਦੇ ਵਿੱਚ ਸ਼ਰਿਆਮ ਨਸ਼ਾ ਜਿਹੜਾ ਹੈ ਉਹ ਪਿਕ ਰਿਆ ਤਾਂ ਜਿਸ ਕਰਕੇ ਉਸਦੇ ਵੱਲੋਂ ਪਿੰਡ ਦੇ ਵਿੱਚ ਕੁਝ ਪੋਸਟਰ ਲਗਾਏ ਗਏ ਸੀ ਪੋਸਟਰਾਂ ਦੇ ਵਿੱਚ ਪਿੰਡ ਵਿਕਾਉ ਜਿਹੜਾ ਉਹ ਲਿਖਿਆ ਹੋਇਆ ਸੀ ਤਾਂ ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਲਗਾਤਾਰ ਤੰਕਾਇਆ ਜਾ ਰਿਹਾ ਸੀ ਜਿਸ ਦੀ ਨੌਜਵਾਨ ਨੇ ਵੀਡੀਓ ਪਾ ਕੇ ਜਿਹੜਾ ਉਹ ਖੁਲਾਸਾ ਕੀਤਾ ਸੀ ਤੇ ਫਿਰ ਪੁਲਿਸ ਪ੍ਰਸ਼ਾਸਨ ਤੇ ਨੌਜਵਾਨ ਦੇ ਵੱਲੋਂ ਵੱਡੇ ਸਵਾਲ ਵੀ ਚੱਕੇ ਗਏ ਸੀ ਕਿ ਉਸ ਵੱਲੋਂ ਨਸ਼ੇ ਦੀ ਰੋਕਥਾਮ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ ਪਰ ਪੁਲਿਸ ਵੱਲੋਂ ਉਸ ਨੂੰ ਹੀ ਜਿਹੜਾ ਧਮਕਾਇਆ ਜਾ ਰਿਹਾ ਤਾਂ ਨੌਜਵਾਨ ਦੇ ਵੱਲੋਂ ਆਪਣੇ ਬੱਚੇ ਨੂੰ ਚੁੱਕ ਕੇ ਕਸਮਾਂ ਖਾਧੀਆਂ ਜਾਂਦੀਆਂ ਨੇ ਤੇ ਕਈ ਇਲਜ਼ਾਮ ਜਿਹੜੇ ਨੇ ਉਹ ਐਸਐਚਓ ਤੇ ਲਗਾਏ ਜਾਂਦੇ ਨੇ ਕਿ ਐਸਐਚਓ ਵੱਲੋਂ ਉਸ ਨੂੰ بار بار ਧਮਕਾਇਆ ਜਾ ਰਿਹਾ ਕਿਉਂਕਿ ਉਹ ਨਸ਼ੇ ਦੇ ਖਿਲਾਫ ਬੋਲ ਰਿਹਾ ਤਾਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਬਠਿੰਡਾ ਦੇ ਐਸਐਸਪੀ ਦੇ ਵੱਲੋਂ ਤਾਂ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ ਬਠਿੰਡਾ ਦੀ ਐਸਐਸਪੀ ਮੈਂ ਪਹਿਲਾਂ ਵੀ ਕਈ ਵਾਰ ਵੀਡੀਓ ਦੇ ਵਿੱਚ ਕਿਹਾ ਹੈ ਕਿ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਔਰ ਦੂਜੇ ਪਾਸੇ ਬਠਿੰਡੇ ਦੀ ਐਸਐਸਪੀ ਬਹੁਤ ਹੀ ਇਮਾਨਦਾਰ ਨੇ ਕਿਉਂਕਿ ਮੈਂ ਉਹਨਾਂ ਦੇ ਕਈ ਵਾਰ ਇੰਟਰਵਿਊ ਵੀ ਸੁਨੇ ਨੇ ਔਰ ਵੈਸੇ ਵੀ ਸਾਰੇ ਲੋਕ ਪੰਜਾਬ ਦੇ ਜਾਣਦੇ ਨੇ ਔਰ ਹੁਣ ਦੂਜੇ ਪਾਸੇ ਆਜੋ ਵੀ ਨਰੇਂਦਰ ਦੀਪ ਸਿੰਘ ਮਾਰਿਆ ਗਿਆ ਕਰੰਟ ਲਾ ਕੇ ਮਾਰ ਦਿੱਤਾ ਬਹੁਤ ਵੱਡਾ ਮੁੱਦਾ ਹੈ ਪੰਜਾਬ ਦਾ ਜਿਹਦੇ ਵਿੱਚ ਇਨਸਾਫ ਮਿਲਣਾ ਹਲੇ ਵਾਕੀ ਹੈ ਬਠਿੰਡੇ ਦੀ ਐਸਐਸਪੀ ਪਹਿਲਾਂ ਇਹ ਐਸਐਚਓ ਤੱਕ ਪਹੁੰਚਦੀ ਆ ਤਾਂ ਉਸ ਤੋਂ ਬਾਅਦ ਹੁਣ ਵੱਡੀ ਉਮੀਦ ਜਿਤਾਈ ਜਾ ਰਹੀ ਹੈ ਕਿ ਭਾਈ ਨਰੇਂਦਰ ਦੀਪ ਨੂੰ ਐਸਐਸਪੀ ਬਠਿੰਡਾ ਬਣੀਓ ਵੱਡੇ ਪੱਧਰ ਦੇ ਉੱਤੇ ਯਾਨੀ ਕਿ ਇਨਸਾਫ ਦਵਾਇਆ ਜਾਊਗਾ ਜਿਹੜਾ ਕਿ ਉਹਨਾਂ ਦੇ ਸੀਆਈ ਸਟਾਫ ਬਣੀਓ ਉਹਨਾਂ ਦੇ ਉੱਤੇ ਬਹੁਤ ਵੱਡਾ ਤਸ਼ੱਦਦ ਕੀਤਾ ਗਿਆ ਯਾਨੀ ਉਹਨੂੰ ਦਾ ਗਰੰਟ ਲਾ ਲਾ ਕੇ ਮਾਰ ਹੀ ਦਿੱਤਾ ਗਿਆ ਪਰ ਆਉਣ ਵਾਲੇ ਵਕਤ ਦੇ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ ਹੁਣ ਪੰਜਾਬ ਦੇ ਲੋਕ ਉਸਤੇ ਉਮੀਦ ਜਤਾਈ ਬੈਠੇ ਆ ਕਿ ਬਠਿੰਡਾ ਦੀ ਜਿਹੜੀ ਐਸਐਸਪੀ ਹੈ ਉਹ ਜਿਵੇਂ ਕਹਿੰਦੇ ਹੁੰਦੇ ਨਾਰੀ ਸ਼ਕਤੀ ਪਹਿਲਾਂ ਬੋਲੇ ਨਾ ਬੋਲੇ ਪਰ ਜਦੋਂ ਬੋਲਦੀ ਆ ਫਿਰ ਉਹ ਸਿਰ ਚੜ ਕੇ ਬੋਲਦੀ ਆ ਰੈਸ ਕਰਕੇ ਪੰਜਾਬ ਦੀ ਬਠਿੰਡੇ ਦੀ ਐਸਐਸਪੀ ਬਣੀਓ ਬਹੁਤ ਵੱਡੇ ਐਕਸ਼ਨ ਦੇ ਵਿੱਚ ਆ ਗਈ ਹੈ ਤਾਂ ਹੁਣ ਉਹਨਾਂ ਨੇ ਇੱਕ ਐਸਐਚਓ ਨੂੰ ਲਾਇਨ ਹਾਜ਼ਰ ਕੀਤਾ ਤਾਂ ਹੁਣ ਉਸਤੇ ਵੱਡੀ ਕਾਰਵਾਈ ਕੀਤੀ ਹੈ ਤਾਂ ਹੁਣ ਮੈਂ ਚਾਹੁੰਆਂ ਕਿ ਬਠਿੰਡੇ ਦੀ ਐਸਐਸਪੀ ਔਰ ਸਾਡੇ ਪੰਜਾਬ ਦੇ ਗੌਰਵ ਯਾਦਵ ਡੀਜੀਪੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਪਟਾਫੋਰਨ ਕਿਉਂਕਿ ਸਾਡੇ ਪੰਜਾਬ ਦੀ ਪੁਲਿਸ ਦਾ ਇਹ ਲੋਕ ਖਰਾਬ ਕਰ ਰਹੇ ਨੇ ਪੁਲਿਸ ਪੰਜਾਬ ਦੀ ਬਹੁਤ ਸਾਰੀ ਚੰਗੀ ਵੀ ਆ ਤੇ ਬਹੁਤ ਸਾਰੇ ਵਿੱਚ ਮਾਰੇ ਲੋਕ ਹੁੰਦੇ ਨੇ ਜਿਹੜੇ ਉਹ ਪੰਜਾਬ ਦੀ ਪੁਲਿਸ ਦਾ ਅਸਰ ਖਰਾਬ ਕਰਦੇ ਨੇ ਇੱਕ ਪਾਸੇ ਤਾਂ ਕਹਿੰਦੇ ਬਈ ਨਸ਼ਿਆਂ ਦੇ ਵਿਰੁੱਧ ਯੁੱਧ ਔਰ ਦੂਜੇ ਪਾਸੇ ਲੋਕਾਂ ਦੇ ਵਿਰੁੱਧ ਯੁੱਧ ਹੁਣ ਤੁਸੀਂ ਇਹ ਵੇਖੋ ਵੀ ਕਿੰਨੇ ਲੋਕਾਂ ਦੀਆਂ ਲੱਤਾਂ ਟੁੱਟ ਗਈਆਂ ਨੇ ਕਿੰਨੇ ਲੋਕਾਂ ਨੂੰ ਧਮਕਾਇਆ ਜਾ ਰਿਹਾ ਇੱਕ ਹੋਰ ਨੌਜਵਾਨ ਦਾ ਵੀਡੀਓ ਆ ਰਿਹਾ ਜਿਹੜਾ ਇੱਕ ਗੁਰਸਿੱਖ ਬੰਦਾ ਉਹਨੂੰ ਐਸਐਚਓ ਗਾਲਾਂ ਕੱਢ ਕੇ ਅੰਦਰ ਲੈ ਜਾਂਦਾ ਮੁੰਛੀ ਵੀ ਲੈ ਜਾਂਦਾ ਤੇ ਉਹਨੂੰ ਵੱਡੇ ਪੱਧਰ ਦੇ ਉੱਤੇ ਉਸਦੀ ਕੁੱਟਮਾਰ ਹੁੰਦੀ ਆ ਲੋਕਾਂ ਆਵਾਜ਼ ਟੀਵੀ ਤੇ ਉਹਦੀ ਖਬਰ ਪਾਈ ਗਈ ਅੱਜ ਤਾਂ ਹੁਣ ਤੁਸੀਂ ਇਹ ਦੇਖੋਗੇ ਕਿ ਪੰਜਾਬ ਦੇ ਅੰਦਰ ਗੁੰਡਾ ਰਾਜ ਚਲਾ ਦਿੱਤਾ ਹੈ ਭਗਵੰਤ ਮਾਨ ਦੀ ਪੁਲਿਸ ਨੇ ਯਾਨੀ ਉਹ ਪੁਲਿਸ ਨੇ ਜਿਨ੍ਹਾਂ ਨੂੰ ਵੱਡੇ ਪੱਧਰ ਦੇ ਉੱਤੇ ਸ਼ੂਟ ਤਾਂ ਦਿੱਤੀ ਸੀ ਪਰ ਇਹ ਨਹੀਂ ਕਿਹਾ ਸੀ ਵੀ ਭਾਈ ਤੁਸੀਂ ਲੋਕਾਂ ਦੇ ਪੁੱਤਾਂ ਨੂੰ ਮਾਰੋ ਯਾਨੀ ਹੁਣ ਤੁਸੀਂ ਇਹ ਦੇਖੋ ਵੀ ਕਿੰਨੇ ਲੋਕ ਮਾਰੇ ਗਏ ਆ ਪੰਜਾਬ ਦੇ ਅੰਦਰ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਔਰ ਫਿਰ ਉਸ ਤੋਂ ਬਾਅਦ ਕਰਨਲ ਨੂੰ ਕੁੱਟਿਆ ਜਾਂਦਾ ਫਿਰ ਉਸ ਤੋਂ ਬਾਅਦ ਆ ਨਰਿੰਦਰਦੀਪ ਦਾ ਜਿਹੜਾ ਕਿ ਮੁੱਦਾ ਸਾਹਮਣੇ ਆ ਗਿਆ ਇਹਨੂੰ ਲੈ ਕੇ ਵੀ ਪੰਜਾਬ ਦੇ ਅੰਦਰ ਅੱਗ ਮੱਚੀ ਹੋਈ ਹੈ ਕਿ ਜਿੰਨਾ ਚਿਰ ਭਾਈ ਇਨਸਾਫ ਨਹੀਂ ਮਿਲਦਾ ਪੰਜਾਬ ਦੇ ਲੋਕ ਚੈਨ ਨਾਲ ਨਹੀਂ ਬਹਿੰਦੇ ਤਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਨਹੀਂ ਤਾਂ ਪੁਲਿਸ ਸਟੇਟ ਬਣ ਜਾਊਗੀ ਜੀ ਨੂੰ ਵੀ ਤੁਹਾਨੂੰ ਲੱਗਦਾ ਕਿ ਭਾਈ ਇੱਥੇ ਗਲਤ ਹੋ ਰਿਹਾ ਕੋਈ ਜਿਹੜਾ ਐਸਐਸਪੀ ਹੈ ਜ਼ਿਲ੍ਹੇ ਦਾ ਵੱਡੇ ਅਧਿਕਾਰੀਆਂ ਤੱਕ ਉਹਦੀ ਜਾਣਕਾਰੀ ਪਹੁੰਚਾਉਣ ਦੀ ਜ਼ਰੂਰੀ ਹੈ ਕਿਉਂਕਿ ਵੱਡੇ ਅਧਿਕਾਰੀਆਂ ਤੱਕ ਜੇਕਰ ਕੋਈ ਜਾਣਕਾਰੀ ਜਾਂਦੀ ਹੈ ਚੇ ਕਰ ਉਹ ਕਾਰਵਾਈ ਨਹੀਂ ਕਰਦੇ ਫਿਰ ਇੱਥੇ ਸਮਝਿਆ ਜਾਊ ਅਗੇ ਭਾਈ ਪ੍ਰਸ਼ਾਸਨ ਸਰਕਾਰ ਦੇ ਨਾਲ ਮਿਲਿਆ ਤਾਂ ਹੁਣ ਕਿਤੇ ਨਾ ਕਿਤੇ ਸਰਕਾਰ ਤਾਂ ਮੈਨੂੰ ਲੱਗਦਾ ਵੀ ਨਿਖਿੱਧੀ ਹੈ ਕਿਉਂਕਿ ਪੰਜਾਬ ਕਹਿ ਰਿਹਾ ਪੂਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਪਰ ਕਿਤੇ ਨਾ ਕਿਤੇ ਇਮਾਨਦਾਰ ਜਿਹੜੇ ਪੁਲਿਸ ਆਫੀਸਰ ਨੇ ਜਿਵੇਂ ਕਿ ਬਠਿੰਡੇ ਦੇ ਐਸਐਸਪੀ ਗੌਰਵ ਜਾਦਵ ਡੀਜੀਪੀ ਹੋਰ ਬਹੁਤ ਸਾਰੇ ਡੀਐਸਪੀ ਬਹੁਤ ਸਾਰੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਦਾ ਨਾਮ ਹੈ ਕਿ ਭਾਈ ਇਹ ਬਹੁਤ ਸਾਰੇ ਯਾਨੀ ਚੰਗੇ ਕੰਮ ਵੀ ਕਰਦੇ ਆ ਨਿੱਜੀ ਤੌਰ ਦੇਤੇ ਜਨਤਾ ਦੀ ਮਦਦ ਵੀ ਬਹੁਤ ਸਾਰੇ ਪੁਲਿਸ ਅਫਸਰ ਕਰਦੇ ਨੇ ਤਾਂ ਪੰਜਾਬ ਵਾਲੇ ਹੁਣ ਪੰਜਾਬ ਦੇ ਲੋਕਾਂ ਨੂੰ ਆਵਾਜ਼ ਚੱਕਣ ਦੀ ਲੋੜ ਹੈ ਮਸਲੇ ਸਾਰੇ ਤਾਂ ਹੱਲ ਹੋ ਹੀ ਜਾਣਗੇ ਨਹੀਂ ਫੇਰ ਬਹੁਤਾ ਵਕਤ ਨਹੀਂ ਲੱਗਣਾ ਵੀ ਇਹ ਪੁਲਿਸ ਸਟੇਟ ਬਣ ਕੇ 1982 ਵਾਲੇ ਦਹਾਕੇ ਦੇ ਵਿੱਚ ਬਦਲ ਜਾਣਾ ਤੇ ਫੇਰ ਇੱਥੇ ਨੌਜਵਾਨੀ ਦਾ ਜਿਹੜਾ ਘਾਣ ਹੋਣਾ ਕੇਪੀਐਸ ਗਿੱਲ ਵਰਗਾ ਹੋਣਾ ਇਹ ਤੁਸੀਂ ਯਾਦ ਰੱਖਣੀ ਹੈ ਗੱਲ ਕਿ ਭਾਈ ਅਸੀਂ ਜਿਹੜਾ ਵੀ ਕਿਤੇ ਕੋਈ ਗਲਤ ਹੋ ਰਿਹਾ ਤਾ ਪਹਿਲਾ ਐਸਐਸਪੀ ਜਿਹੜਾ ਜ਼ਿਲ੍ਹੇ ਦਾ ਪੈਂਦਾ ਉੱਥੋਂ ਤੱਕ ਜਾਣਕਾਰੀ ਪਹੁੰਚਾਉਣੀ ਜ਼ਰੂਰੀ ਆ ਸ਼ਿਕਾਇਤ ਕਰਨੀ ਜ਼ਰੂਰੀ ਆ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ